ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੇ ਬਾਬਾ ਜੀ ਆਪਣਾ?
ਅਮਰੀਕ ਸਿੰਘ ਜੀ।
ਅੱਛਾ, ਦੇਖਿਆ ਜਾ ਰਿਹਾ ਤੁਹਾਡੇ ਵੱਲੋਂ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਬਜ਼ੀ ਦਾ ਲੰਗਰ ਲਾਇਆ ਗਿਆ ਵਾ ਤੇ ਸੰਗਤਾਂ ਬਹੁਤ ਆਉਂਦੀਆਂ ਵਾ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਤੁਹਾਡਾ ਇਹੋ ਮਨ ਦਾ ਗਿਆਨ ਦਾ ਸੰਗਤ ਬਹੁਤ ਲੰਗਰ ਛਕ ਕੇ ਜਾਂਦੀ ਹੈ, ਜਿੱਦਾਂ ਉਹਦੇ ਉਹਦਾ ਛਕ ਕੇ ਜਾਂਦੀ, ਖਾਲੀ ਹੱਥ ਘਰੀ ਜਾਂਦੇ ਨੇ। ਅਸੀਂ ਕਹਿੰਦੇ ਇੱਥੋਂ ਸਬਜ਼ੀ ਲੈ ਕੇ ਜਾਓ, ਫਰੂਟ ਲੈ ਕੇ ਜਾਓ, ਘਰ ਜਾ ਕੇ ਸਾਰਿਆਂ ਦੇ ਮੂੰਹ ਨੂੰ ਲੱਗੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਸੇਵਾ ਨਿਭਾਉਂਦੇ ਹੋਇਆਂ?
ਮੈਂ ਘੱਟੋ ਘੱਟ ਪੱਚੀ ਸਾਲ ਚੱਲੇ ਆ,
ਤੇ ਕਿੰਨੀ ਕੁ ਸੰਗਤ ਤੁਹਾਡੇ ਕੋਲ ਜਿਹੜੀ ਸਬਜ਼ੀ ਲੈ ਜਾਂਦੀ ਹੈ ਕਹਿ ਲਓ ਵੀ?
ਕੋਈ ਗਿਣਤੀ ਨਹੀਂ ਕੀਤੀ ਹੋਈ ਜੀ।
ਠੀਕ ਹੈ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਾਂ ਹੋਰ ਕਿਸੇ ਦੇ ਸਹਿਯੋਗ ਨਾਲ ਕਿਸ ਤਰ੍ਹਾਂ ਇਹ ਸਾਰਾ ਤੁਸੀਂ ਚਲਾ ਰਹੇ ਜੀ?
ਇਹ ਸਿਰਫ ਮਾਲਕ ਦੀ ਕਿਰਪਾ ਨਾਲ ਜੀ।
ਕੀ ਕਹਿਣਾ ਚਾਹੁੰਦੇ ਜੀ ਸ਼ਹੀਦੀ ਦਿਹਾੜੇ ਤੇ ਸੰਗਤ ਨੂੰ ਆਪਣੇ ਵੱਲੋਂ ਕੀ ਤੁਸੀਂ ਅਪੀਲ ਕਰੋਗੇ ਜਾਂ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਤੇ ਇਹੋ ਹੀ ਕਹਾਂਗੇ, ਗੁਰੂ ਅਰਜਨ ਦੇਵ ਜੀ ਨੇ ਆਪਣੇ ਸ਼ਹੀਦਾਂ ਸੰਤਾਜ ਆ, ਇਹਨਾਂ ਗੁਰਦੁਆਰੇ ਇਸ਼ਨਾਨ ਕਰੋ, ਹਰ ਦੁੱਖ ਮਿਟਦੇ ਆ। ਕਹਿਣ ਦੀ ਗੱਲ ਨਹੀਂ, ਇਸ ਬੰਦੇ ਤੇ ਬੀਤੀ ਹੋਈ ਹੈ। ਜਿੰਨਾ ਇਸ ਤੋਂ ਸਾਰੇ ਜਵਾਬ ਮਿਲੇ, ਚੰਡੀਗੜ੍ਹ ਜਵਾਬ ਮਿਲਿਆ, ਉਹਨੇ ਇਸ ਗੁਰਦੁਆਰੇ ਇਸ਼ਨਾਨ ਕੀਤੇ, ਉਹ ਤੁਹਾਡੇ ਸਾਹਮਣੇ ਨੌ ਬਰ ਨੌ ਖੜੋੜੇ ਆ।
ਅੱਛਾ, ਤਰਨਤਾਰਨ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਤੁਹਾਡੇ ਦੁੱਖਾਂ ਨੂੰ ਦੂਰ ਹੋਏ ਨੇ ਤੁਹਾਡੇ, ਤੇ ਕੀ ਕੁਝ ਸੰਗਤਾਂ ਨੂੰ ਕੁਝ ਕਹਿ ਲਓ ਰੋਗ ਨੇ ਕੁਝ, ਕੀ ਉਹਨਾਂ ਨੂੰ ਕਹਿੰਦੇ ਜੀ, ਕੀ ਸੰਦੇਸ਼ ਦਿੰਦੇ ਨੇ, ਕਿਉਂਕਿ ਤੁਹਾਡੇ ਤੇ ਬੀਤੀ ਹੈ ਤੁਸੀਂ ਕਿਹਾ ਵਾ।
ਮੈਂ ਇਸ ਕਰਕੇ ਇਹਨਾਂ ਦਾ ਜਿਹਨੂੰ ਹਰ ਜਗ੍ਹਾ ਤੇ ਜਵਾਬ ਮਿਲ ਜਾਂਦਾ, ਉਹ ਧੰਨ ਗੁਰੂ ਅਰਜਨ ਦੇਵ ਸ਼ਹੀਦਾਂ ਸਰਤਾਜ, ਜਿਨ੍ਹਾਂ ਆਪਣੇ ਵਾਸਤੇ ਕੁਰਬਾਨੀ ਕੀਤੀ, ਤੱਤੀਆਂ ਤਵੀਆਂ ਤੇ ਬੈਠੇ ਸਿਰਫ ਸਾਨੂੰ ਸਲੂਨ ਦੇਣ ਵਾਸਤੇ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਅੱਜ ਲੰਗਰ ਲਗਾਇਆ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਹੋਰ ਕੀ ਤੁਸੀਂ ਯੋਗਦਾਨ ਦਿੰਦੇ ਜੇ ਲੋਕ ਭਲਾਈ ਦੇ ਕੰਮਾਂ ਵਾਸਤੇ ਅੱਗੋਂ ਪਿੱਛੋਂ ਵੀ?
ਜੇ ਆਪਾਂ ਇਹੋ ਜਿਹੇ ਯੋਗਦਾਨ ਦੇਣ ਤਾਂ ਕਹਿਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਭਲੀ ਬਾਤ ਸਭ ਲੋਕੀ ਜਾਣਦੇ ਆ। ਜਦੋਂ ਗਰੀਬ ਸ਼ਾਦੀ ਸ਼ਾਦੀ ਦੀ ਜਿੰਨੀ ਜੋਗੀ ਅਸੀਂ ਕਰਦੇ ਆ, ਮਾਇਆ ਹੀ ਘੱਟ ਲਾਉਂਦੇ ਆ, ਤਨ ਦੀ ਸੇਵਾ ਮਨ ਦੀ ਸੇਵਾ ਸਲੋ ਕਰਦੇ ਆ।